ਨੂੰ ਗੋਲੀਆਂ ਇਹ ਮਾਰ ਦਿੰਦੇ, ਸ਼ਹੀਦ ਕਰ ਦਿੰਦੇ। ਜੇ ਤੁਹਾਡਾ ਰਾਜ ਹੁੰਦਾ, ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਦਿੰਦੇ। ਜੇ ਤੁਹਾਡਾ ਰਾਜ ਹੁੰਦਾ, ਸਾਡੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲੈਂਦੇ। ਜੇ ਤੁਹਾਡਾ ਰਾਜ ਹੁੰਦਾ, ਬੀਬੀਆਂ ਦੀਆਂ ਚੁੰਨੀਆਂ ਇੱਥੇ ਹੁੰਦੀਆਂ। ਜੇ ਰਾਜ ਹੁੰਦਾ, ਚਿੱਟੇ ਦੇ ਤਸਕਰ ਅੱਜ ਘੁੰਮਦੇ ਫਿਰਦੇ। ਇਹ ਤੁਹਾਡੇ ਰਾਜ ਨਾ ਕਰਕੇ ਆ ਤੁਸੀਂ ਕਰਦੇ ਫਿਰਦੇ ਹੋ। ਇਸ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖਾਂ ਦੀ ਪਾਰਲੀਮੈਂਟ ਹੈ, ਅੱਜ ਉਹਦੀ ਚੋਣ ਹੋਈ ਨੂੰ ਬਾਰਾਂ ਸਾਲ ਹੋ ਗਏ ਆ। ਇੰਡੀਆ ਦੀ ਪਾਰਲੀਮੈਂਟ ਇਹ ਬਾਈ ਸਾਲ ਬਾਅਦ ਹੋਣੀ ਚਾਹੀਦੀ ਹੈ, ਇਹ ਬਾਈ ਸਾਲ ਪਹਿਲਾਂ ਹੋਈ ਹੈ। ਜਿਹੜੀ ਚੋਣ ਬਾਈ ਸਾਲ ਹੋਈ ਹੈ, ਉਹਦੀਆਂ ਚੋਣਾਂ ਅੱਠ ਵਾਰੀ ਹੋਈਆਂ ਨੇ। ਜਿਹੜੀਆਂ ਬਾਈ ਸਾਲ ਬਾਅਦ ਹੋਈ ਹੈ, ਉਹਨਾਂ ਦੀਆਂ ਚੋਣਾਂ ਅਠਾਰਾਂ ਵਾਰੀ ਹੋ ਗਈਆਂ। ਇਹ ਸਾਰਾ ਕੁਛ ਨੂੰ ਜੜੋਂ ਖਤਮ ਕਰਨ ਲਈ, ਦਿੱਲੀ ਦੇ ਯਾਰਾਂ ਤੋਂ ਖਹਿੜਾ ਛਡਾਉਣ ਲਈ, ਆਓ ਮੈਂ ਕਹਿਣਾ ਅੱਜ ਪੰਜਾਬ ਦੇ ਵਾਸੀਓ, ਮੇਰੀਓ ਭੈਣੋ, ਮੇਰੇ ਭਰਾਵੋ, ਨੌਜਵਾਨੋ, ਉਹ ਮਜ਼ਦੂਰੋ, ਉਹ ਟਰਾਂਸਪੋਰਟਰੋ, ਉਹ ਨਿਹੰਗ ਸਿੰਘ ਜਥੇਬੰਦੀਆਂ, ਸਤਿਕਾਰ ਸਭਾਵਾਂ, ਇਕੱਠੇ ਹੋ, ਇਕੱਠੇ ਹੋ ਕੇ ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾਈਏ। ਵੀਹ ਸੌ ਸਤਾਈ ਚ ਸਰਕਾਰੇ ਖਾਲਸਾ ਬਣਾਈਏ। ਕੌਮ ਦੇ ਯੋਧੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਈਏ। ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ, ਸਾਡੇ ਨਾਲ ਗੁਰੂ ਆ।